ਮੂਤ ਕਰ ਲਈਏ ਭੈਣ, ਅਗਲਾ ਸ਼ਰਲੇ ਬੜੇ ਆਉਂਦੇ, ਕੀ ਦੱਸ ਬੰਦਾ ਕਰੇ ਹੈ।
ਓਏ ਓਏ, ਕੀ ਕਰੀ ਜਾਨਾ?
ਗੁਰੂਆ, ਬਾਥਰੂਮ ਕਰੀ ਜਾਂਦਾ, ਪਿਸ਼ਾਬ ਵੀ ਨਹੀਂ ਕਰ ਸਕਦੇ ਆਪਦੇ।
ਉਹ ਮਾੜੀ ਮੋਟੀ ਦਾ ਅਕਲ ਕਰ ਲਾ ਗੁਰੂਆ।
ਕੀ ਹੋ ਗਿਆ ਗੁਰੂਆ?
ਆ ਕਿੱਥੇ ਕਰੀ ਜਾਨਾ ਪਿਸ਼ਾਬ?
ਬਾਥਰੂਮ ਹੀ ਚੜਾਤਾ ਪਤੰਦਰਾ, ਹੋਇਆ ਕੀ ਐ?
ਨਹੀਂ, ਆ ਪਿਸ਼ਾਬ ਕਿੱਥੇ ਕਰੀ ਜਾਨਾ ਤੂੰ?
ਤੇ ਖੇਤ ਆ ਮੇਰਾ।
ਤੇ ਤੇਰਾ ਖੇਤ ਆ?
ਹਾਂ।
ਤੇ ਕਿੰਦੇ ਚ ਕਰੀ ਜਾਨਾ? ਰੋਟੀ ਚ ਕਰੀ ਜਾਨਾ ਮੂਤ? ਅਕਲ ਮਾੜੀ ਮੋਟੀ ਸਿੱਖ ਲਾ ਓਏ।
ਯਾਰ ਰੋਟੀ ਕਿੱਥੇ, ਕਣਕ ਹੈਗੀ ਨਾਲ ਸਾਫ।
ਨਹੀਂ, ਇਹ ਕਣਕ ਦੁੱਧ ਬਾਅਦ ਰੋਟੀ ਨਾ ਬਣਾਉਂਦੀ ਆਟੇ ਜਦੋਂ ਆਟਾ ਪਿਆ ਤੂੰ।
ਯਾਰ ਗੱਲ ਤਾਂ ਤੇਰੀ ਠੀਕ ਆ ਹਨਾ।
ਅਕਲ ਕਰ ਲਓ ਮਾੜੀ ਮੋਟੀ। ਲੋਕ ਤਾਂ ਆਣ ਕੇ ਸਵੇਰੇ ਸਵੇਰੇ ਕਣਕ ਨੂੰ ਮੱਥਾ ਟੇਕਦੇ ਆ ਤੇ ਤੁਸੀਂ ਆਉਣ ਸਾਰ ਪਿਸ਼ਾਬ ਕਰਨ ਲੱਗ ਪਉਂਦੇ ਜੇ।
ਯਾਰ ਨਹੀਂ ਯਾਰ, ਗੱਲ ਤਾਂ ਬਾਈ ਮਣੀ ਤੇਰੀ ਬਿਲਕੁਲ ਸਹੀ ਹਨਾ। ਵੀ ਹਾਂ ਹਾਂ, ਸਹੀ ਗੱਲ ਆ ਯਾਰ।
ਮਾੜੀ ਮੋਟੀ ਅਕਲ ਹੋਣੀ ਚਾਹੀਦੀ ਬੰਦੇ ਨੂੰ।
ਨਹੀਂ ਯਾਰ, ਪਿਸ਼ਾਬ ਅੱਜ ਤੋਂ ਬਾਅਦ ਮਣੀ ਤੇਰੀ ਗੱਲ ਲੱਖ ਰੁਪਏ ਦੀ ਆ।
ਗੁਰੂਆ, ਲੋਕੀ ਤੈਨੂੰ ਆਣ ਕੇ ਸਵੇਰੇ ਮੱਥਾ ਟੇਕਦੇ ਆ ਕਿ ਪ੍ਰਮਾਤਮਾ ਵਾਹ ਵਾਹ ਵੀ,
ਹਾਂ ਹਾਂ, ਨਹੀਂ ਨਹੀਂ ਬਾਈ, ਗਲਤੀ ਹੋ ਗਈ, ਗਲਤੀ ਹੋ ਗਈ। ਮੈਂ ਮੱਥਾ ਟੇਕਣਾ ਭਰਾਵਾ, ਰੋਟੀ ਆ ਭਰਾਵਾ, ਸਾਡੀ ਰੋਟੀ ਆ।
ਤੇ ਤੂੰ ਆਣ ਕੇ ਮੂਤੀ ਜਾਂਦਾ ਇਹਦੇ ਚ।
ਹੋਰ ਯਾਰ ਅੱਜ ਤੋਂ ਬਾਅਦ ਨਹੀਂ, ਬਸ ਅੱਜ ਤੋਂ ਬਾਅਦ ਖੇਤ ਆਣ ਕੇ ਮੂਤਣਾ ਨਹੀਂ, ਘਰੇ ਮੂਤ ਕੇ ਆਵਾਂਗੇ, ਹੱਥ ਧੋ ਕੇ ਆਵਾਂਗੇ।
ਪਈ ਤੇ ਮੂਤ ਲਾ, ਪਈ ਤੇ ਮੂਤ ਲਾ ਜਾਂ ਖੜ ਕੇ ਕਿਤੇ ਹੋਰ ਮੂਤ ਲਾ। ਅੱਬਲ ਤਾਂ ਖੜ ਕੇ ਵੀ ਨਾ ਮੂਤੀ ਅਗਲੇ ਦੀ ਅੰਨ ਆ ਉੱਥੇ।
ਹਾਂ ਬਸ, ਨਹੀਂ ਨਹੀਂ ਨਹੀਂ, ਠੀਕ ਆ, ਰੋਟੀ ਆ ਆਪਣੀ, ਰੋਟੀ ਆ, ਰੋਜੀ ਰੋਟੀ ਆ ਗੁਰੂਆ, ਜੇ ਇਹਦੇ ਚ ਮੂਤਾਂਗੇ ਤਾਂ ਆਪਾਂ ਹਨਾ। ਸਹੀ ਗੱਲ ਆ ਤੇਰੀ ਮਣੀ, ਬਸ ਕਹਿ ਤਾਂ ਤੈਨੂੰ ਮੈਂ ਲੱਖ ਰੁਪਏ ਦੀ ਗੱਲ ਆ।
ਮਾੜੀ ਮੋਟੀ ਅਕਲ ਸਿੱਖੋ ਬਈ। ਹਾਂ,
ਕੀ ਆ, ਦਲੇਰ ਦੀ ਕਣਕ ਹੀ ਬਹੁਤ ਸੋਹਣੀ ਖੜੀ ਐ।
ਮਣੀ ਪਾਸੇ ਹੋ ਜਾ, ਪਾਸੇ ਹੋ ਜਾ, ਮੈਂ ਤੈਨੂੰ ਦੱਸਤਾ ਹੀ, ਬੰਦਾ ਟੱਪ ਗਿਆ, ਬੜੀ ਨਿਗਾਹ ਮਾੜੀ, ਤਾਰੀਫ ਕਰ ਗਿਆ ਕਣਕ ਦੀ ਆਪਣੀ।
ਕੀ ਹੋ ਗਿਆ? ਓਏ
ਮੈਨੂੰ ਬੁੱਤ ਘੁੱਟ ਲੈਣ ਦੇ, ਮੈਂ ਤੈਨੂੰ ਦੱਸਦਾ ਹੁਣ ਬੋਲੀ ਨਾ, ਚੁੱਪ ਹੋ ਜਾ ਬਸ, ਮੈਂ ਤੈਨੂੰ ਕਹਿੰਦਾ ਚੁੱਪ ਹੋ ਜਾ।
ਉਹ ਕਿਉਂ ਮੂਰਖ ਕਰੀ ਜਾਂਦਾ ਤੂੰ?
ਨਹੀਂ ਮੰਨਿਆ, ਹਜੇ ਵੀ ਨਹੀਂ ਮੰਨਿਆ, ਬੜੀ ਨਿਗਾਹ ਮਾੜੀ ਬੰਦੇ ਦੀ, ਚੁੱਪ ਕਰ ਜਾ, ਮੈਨੂੰ ਬੁੱਤ ਤਾਂ ਕੁੱਟ ਲੈਣ ਦੇ।
ਉਹ ਮੂਰਖਤਾ ਲੈ ਹੈ ਪਾਗਲ।
ਮੰਨ ਗਏ, ਸ਼ੁਕਰ ਆ।
ਨਹੀਂ, ਇਹ ਬੁੱਤ ਕਾਹਤੋਂ ਕੁੱਟਿਆ ਤੂੰ?
ਗੁਰੂਆ ਬੰਦਾ ਹੁਣੇ ਕਹਿ ਕੇ ਨਹੀਂ ਗਿਆ ਜਿਹੜਾ ਤੇਰੀ ਕਣਕ ਚੰਗੀ ਆ, ਪਿਛਲੇ ਵਾਰੀ ਉਹਨੇ ਕਿਹਾ ਸੀਗਾ, ਤੇ ਗੁਰੂਆ ਅਗਲੇ ਦਿਨ ਮੈਂ ਪਾਣੀ ਲਾਤਾ ਤੇ ਤੀਜੇ ਦਿਨ ਕਣਕ ਹੀ ਸੁੱਕ ਗਈ ਸਾਰੀ।
ਅੱਛਾ, ਹਾਂ, ਉਹ ਤੇਰੀ ਮੂਰਖਤਾ ਸੀ।
ਮੇਰੀ ਕੀ ਮੂਰਖਤਾ ਸੀ, ਮੈਂ ਤਾਂ ਪਾਣੀ ਲਾਇਆ, ਪਾਣੀ ਮੈਂ ਰਾਤ ਨੂੰ ਲਾਇਆ ਮੋਟਰਾਂ ਦਾ, ਤਿੰਨ ਮੋਟਰਾਂ ਸੀ।
ਪਾਣੀ ਕਦੋਂ ਲਾਇਆ ਤੂੰ? ਅੱਛਾ, ਉਹਦੇ ਬਾਅਦ ਮੋਟਰ ਬੰਦ ਕੀਤੀ ਤੂੰ?
ਹਾਂ ਸੱਚ, ਇੱਕ ਮੈਂ ਮੋਟਰ ਬੰਦ ਕਰਨੀ ਭੁੱਲ ਗਿਆ ਸੀ ਹਨਾ।
ਉਹ ਸਾਰੀ ਰਾਤ ਲਾਈਟ ਚਲੀ ਗਈ, ਤੂੰ ਜਾ ਕੇ ਆਰਾਮ ਨਾਲ ਲਾ ਕੇ ਨੱਪ ਕੇ ਜੁੱਲੀ ਦੇ ਘਰੇ ਸੌਂ ਗਿਆ। ਉਹਦੀ ਗਲਤੀ ਆ ਉਹ?
ਉਹ ਠੀਕ ਆ, ਅੱਛਾ ਉਹ ਗਲਤੀ ਮੇਰੀ ਸੀ ਫਿਰ।
ਨਹੀਂ, ਉਹ ਹੋਰ ਤੇਰੀ ਨਹੀਂ ਗਲਤੀ ਉਹ।
ਯਾਰ ਲੋਕ ਕਹਿੰਦੇ ਉਹਦੀ ਨਿਗਾਹ ਮਾੜੀ। ਇੱਕ ਵਾਰ ਕੀ ਹੋਇਆ, ਝੋਨਾ ਮੇਰਾ ਕਹਿੰਦਾ ਸਾ 90 ਮਣ ਜਾਊ ਤੇ 60 ਮਣ ਝੋਨਾ ਨਿਕਲਿਆ।
ਹੂੰ, ਅੱਛਾ ਅੱਛਾ, 60 ਮਣ ਤੇ ਮੇਰਾ 55 ਮਣ ਚੜਿਆ।
ਹਾਂ
ਉਹ ਉਹਦੀ ਨਿਗਾਹ ਪੈ ਗਈ ਮੇਰੇ ਝੋਨੇ 'ਚ।
ਅੱਛਾ, ਤੇਰੇ 55 ਮਣ ਆਇਆ।
ਹਾਂ, ਸਾਰਿਆਂ ਦੇ ਝੋਨੇ ਤੋਂ ਹੋਈ ਇੰਨੇ ਆ, ਸਾਰਿਆਂ ਦੀ ਨਿਗਾਹ ਲਾਤੀ ਉਹਨੇ।
ਯਾਰ ਫਿਰ ਲੋਕ ਕਾਹਤੋਂ ਕਹਿੰਦੇ ਯਾਰ ਬੰਦੇ ਦੀ ਨਿਗਾਹ ਮਾੜੀ ਆ ਯਾਰ?
ਕੌਣ ਕਹਿੰਦਾ?
ਸਾਰੇ ਹੀ ਕਹੀ ਜਾਂਦੇ ਆ, ਜਦੋਂ ਟੱਪਦਾ ਬੜੀ ਨਿਗਾਹ ਮਾਰੀ ਆ।
ਅੱਛਾ, ਤੈਨੂੰ ਕਦੀ ਨਾ ਕੀਤੀ ਸੰਦ ਪਾਉਣ ਤੋਂ?
ਹਾਂ ਯਾਰ ਇਹ ਵੀ ਲੱਖ ਰੁਪਏ ਦੀ ਗੱਲ ਹੈ ਯਾਰ।
ਕੀਤੀ? ਦੱਸ ਪਹਿਲਾਂ।
ਗੁਰੂਆ ਬੰਦੇ ਤੋਂ ਸੰਦ ਜਿਹੜਾ ਮਰਜ਼ੀ ਲਾਇਆ, ਟਰੈਕਟਰ ਉਹਦਾ ਮੈਂ ਲੈ ਆਉਣਾ ਹੈ, ਟਰਾਲੀ ਉਹਦੀ ਮੈਂ ਲੈ ਕੇ ਆਉਣਾ, ਪਰ ਯਾਰ ਫਿਰ ਵੀ ਯਾਰ ਲੋਕ ਕਾਹਤੋਂ ਕਹਿੰਦੇ ਯਾਰ ਦੱਸ, ਜੇ ਉਹ ਬੰਦੇ ਦੀ ਨਿਗਾਹ ਮਾੜੀ ਹੋਵੇ ਫਿਰ ਉਹਦੇ ਆਪ ਦੀ ਫਸਲ ਵੀ ਨਾ ਹੋਵੇ ਹਨਾ।
ਹਾਂ, ਅੱਛਾ, ਹੂੰ, ਅੱਛਾ, ਤੇ ਫੇਰ ਥੋੜਾ ਮੋਟਾ ਅਗਲ ਕਰ ਲੋ, ਇਹ ਬੁੱਤ ਕੁੱਟਣਾ ਬੰਦਾ ਸਹੀ ਹੋ ਜਾਂਦਾ।
ਹਨਾ ਯਾਰ ਮੈਂ ਤਾਂ ਫਿਰ ਉਹ
ਅਗਲੇ ਨੇ 10 ਕਿੱਲੇ ਤੋਂ 50 ਕਿੱਲੇ ਬਣਾ ਲਏ, ਨਿਗਾਹ ਮਾੜੀ ਕਰਕੇ ਬਣਾਈ ਆ।
ਹਾਂ ਬਣਾਈ ਆ ਬਾਈ, ਬਣਾਈ। ਜੇ ਗੁਰੂਆ ਐਡਾ ਹੀ ਮਾੜਾ ਹੋਵੇ ਤੇ ਫਿਰ ਰੱਬ ਉਹਨੂੰ ਇਹਨਾਂ ਦਵੇ ਕਿਉਂ?
ਹਾਂ, ਦਵੇ ਕਿਉਂ?
ਸੱਚੀ ਗੱਲ ਆ ਹਨਾ, ਮੈਂ ਤਾਂ ਐਵੇਂ ਕੁੱਟੀ ਜਾਂਦਾ ਬੁੱਤ ਫਿਰ ਅਕਲ ਹਨਾ।
ਮਾੜੀ ਮੋਟੀ ਅਕਲ ਸਿੱਖ ਲਓ ਗੁਰੂ।
ਯਾਰ ਇਹ ਤਾਂ ਫਿਰ ਵਹਿਮ ਹੀ ਹੋ ਗਏ ਫਿਰ ਹਨਾ।
ਵਹਿਮ ਹੀ ਆ। ਬੁੱਤ ਕੁੱਟ ਕੇ ਤੁਸੀਂ ਚੰਗਾ ਬੰਦਾ ਹੋ ਗਿਆ, ਉਹਦਾ ਬੁੱਤ ਉਹਦੇ ਮੂੰਹ ਤੇ ਤੁਸੀਂ ਕੁੱਟਤਾ, ਮੂੰਹ ਕੁੱਟਦਾ ਹੁੰਦਾ।
ਆਹੋ ਵੀ ਗੁਰੂਆ ਪਾਣੀ ਦਾ ਸੱਚ ਮੇਰੇ ਤੋਂ ਵੱਧ ਪੈ ਗਿਆ ਹਨਾ।
ਹਾਂ, ਤੇ ਝੋਨਾ ਆਏ ਸਭ ਹਰੇਕ ਦਾ ਹੀ ਐ ਹੋਇਆ ਤੇ ਬੰਦਾ ਉਹ ਮਾੜਾ ਹੋ ਗਿਆ।
ਹਰੇਕ ਦਾ ਐਂ ਹੋਇਆ, ਉਦੋਂ ਸਾਲ ਹੀ ਮਾੜਾ ਸੀ, ਬੰਦਾ ਉਹ ਮਾੜਾ ਹੋ ਗਿਆ ਨਾ। ਇਹ ਤਾਂ ਫਿਰ ਲੋਕਾਂ ਦੀ ਇੱਕ ਗੱਲ ਵੀ ਤੇਰੀ ਵੀ ਸਹੀ ਆ ਮਣੀ, ਸਹੀ ਗੱਲ ਆ ਹਨਾ।
ਥੋੜੀ ਮੋਟੀ ਅਕਲ ਸਿੱਖੋ।
ਉਹਦਾ ਰਾਤ ਨੂੰ ਗੁਰੂਆ ਮੋਟਰ ਵੀ ਚੱਲਦੀ ਰਹੀ। ਮੈਂ ਕਿਹਾ ਕਿਤੇ ਉਹਨੇ ਆਣ ਕੇ ਮੇਰੀ ਤਾਰੀਫ ਕਰਤੀ ਮੇਰੀ ਕਣਕ ਦੀ, ਤੇ ਮੋਟਰ ਕਿਤੇ ਕੀ ਪਤਾ ਵੀ ਉਹਦੇ ਤਾਰੀਫ ਕਰਨ ਨਾਲ ਆਪੇ ਹੀ ਚੱਲ ਪਈ ਕਿਤੇ, ਮੈਨੂੰ ਤਾਂ ਐਂ ਲੱਗਿਆ ਫਿਰ।
ਅੱਛਾ, ਹੂੰ, ਅੱਛਾ ਅੱਛਾ,
ਇਹਦਾ ਮਤਲਬ ਕੁੱਲ ਮਿਲਾ ਕੇ ਲੋਕ ਐਵੇਂ ਹੀ ਬਸ ਹਨਾ ਵਹਿਮ ਬਣਾ ਲਿਆ ਹਨਾ।
ਵਹਿਮ ਭਰਮ ਆ। ਹੂੰ,
ਬੰਦਾ ਤਾਂ ਵਾਕਈ ਚੰਗਾ ਉਹ
ਗੁਰੂ ਆਏਗਾ ਇਹਦਾ ਸਤਿਕਾਰ ਕਰਦਾ, ਗਰੀਬਾਂ ਦੀ ਵਧੀਆ ਮਦਦ ਕਰਦਾ, ਤੇ ਤੁਸੀਂ ਉਹਨੂੰ ਨਹੀਂ ਬੰਦਾ ਮਾੜਾ ਐ ਕਰ ਲਓ, ਉਹ ਕਰ ਲਓ।
ਮਦਦ ਕਰਦਾ, ਬੰਦਾ ਮੋੜਦਾ ਨਹੀਂ, ਸਹੀ ਗੱਲ ਹੈ। ਚੱਲ ਯਾਰ ਅੱਜ ਤੋਂ ਬਾਅਦ ਮਣੀ ਇਹ ਵੀ ਕੰਮ ਬੰਦ।
ਮੈਂ ਤੁਹਾਡੇ ਲੋਕਾਂ ਤੇ ਆਣਾ ਯਾਰ,
ਅੱਜ ਤੋਂ ਬਾਅਦ ਹਨਾ ਬੰਦੇ 'ਚ ਆਪਦੇ 'ਚ ਗੁਣ ਹੋਣੇ ਚਾਹੀਦੇ ਹਨਾ, ਕਿਸੇ ਦੀ ਨਿਗਾਹ ਨਾਲ ਕੁਛ ਨਹੀਂ ਹੋਣ ਲੱਗਿਆ ਹਨਾ।
ਬਸ ਤੁਸੀਂ ਸਰਿਆ ਪਿਆ ਤੁਹਾਡਾ। ਹਾਂ,
ਵੀ ਲੱਛਣ ਤਾਂ ਆਪਣੇ ਆਪ ਦੇ ਨਹੀਂ ਚੰਗੇ, ਹਾਂ ਅਗਲੇ ਦਾ ਕੀ ਕਸੂਰ ਹਨਾ।
ਲੱਛਣ ਤਾਂ ਆਪਦੇ ਨਹੀਂ ਚੰਗੇ। ਹਾਂ, ਮਾੜੀ ਮੋਟੀ ਅਕਲ ਸਿੱਖੋ।
ਚੱਲ ਠੀਕ ਆ ਮਣੀ, ਆ ਚੱਲੀਏ ਮਾੜੇ ਫਿਰ ਮੋਟਰ ਤਾਂ ਛੱਡ ਚੱਲੀਏ, ਆ ਜਾ। ਮੈਂ ਯਾਰ ਲਾ ਦਈਏ ਯਾਰ ਕਣਕ ਨੂੰ ਪਾਣੀ ਤੇ ਦੁਬਾਰਾ ਯਾਰ ਲਾਉਣ ਵਾਲੀ ਹੋ ਗਈ ਇੱਕ ਤਾਂ ਯਾਰ ਦੱਸ।
ਓਏ ਆ ਮੋਟਰ ਕਿੰਦੀ ਏ?
ਹੈਂ
ਮੰਗੀ ਮੁੰਗੀ ਆ?
ਆਪਣੀ ਆਪਣੀ ਮੋਟਰ
ਤੇਰੀ ਮੋਟਰ ਆ?
ਹੋਰ ਯਾਰ ਸੜ ਜਾਂਦੀ, ਪਤਾ ਨਹੀਂ ਕੀ ਗੱਲ ਆ, ਇਹ ਵਾਰੀ ਸੜ ਜਾਂਦੀ ਆ, ਪਤਾ ਨਹੀਂ ਲੋਕ ਸਾੜ ਜਾਂਦੇ, ਮੈਨੂੰ ਤਾਂ ਲੱਗਦਾ ਲੋਕ ਹੀ ਸਾੜ ਜਾਂਦੇ ਆ।
ਦਰ ਫੱਟੇ ਮੂੰਹ ਤੇਰੇ, ਕੋਈ ਹਾਲ ਨਹੀਂ ਤੇਰਾ, ਸਰਿਆ ਪਿਆ ਤੇਰਾ।
ਕਿਆ
ਨਹੀਂ ਮੋਟਰ ਇਥੇ ਮੇਰੇ ਮੂੰਹੋਂ ਸੁਣੇਗਾ ਗਾਲਾਂ, ਤੇ ਕਿੱਥੇ ਕੋਠਾ ਕਿੱਥੇ ਆਂਦਾ?
ਹਾਂ ਕੋਠਾ ਯਾਰ ਹੁਣ ਮੈਂ ਕੋਠੇ ਨੂੰ ਕੀ ਐਂ ਕੱਚ ਕੁੱਜ ਦਿਖਦੀ ਆ ਯਾਰ।
ਤੇ ਫਿਰ ਐਵੇਂ ਲੋਕਾਂ ਨੂੰ ਕਹੀ ਨਾ ਮੋਟਰ ਮੇਰੀ ਸਾੜ ਦਿੰਦੇ ਆ।
ਹੋਰ
ਕੋਠਾ ਤੂੰ ਆਪ ਨਹੀਂ ਆਉਂਦਾ, ਜਦੋਂ ਮੀਂਹ ਕਣੀ ਆ ਗਈ ਚੁੱਪ ਕਰਕੇ ਘਰੇ ਚਲੇ ਜਾਣਾ, ਮੋਟਰ ਪਿੱਛੋਂ ਭਿੱਜੀ, ਸਵੇਰੇ ਆਣ ਕੇ ਉਹ ਬੰਦੇ ਨੇ ਮੇਰੀ ਮੋਟਰ ਸਾੜਤੀ।
ਗੱਲ ਤਾਂ ਤੇਰੀ ਸਹੀ ਆ ਯਾਰ ਹਨਾ।
ਆ ਕੀ ਏ? ਲੋਕੀ ਗੁਰੂਆ ਇੱਥੇ ਬਹਿ ਕੇ ਤੁਸੀਂ ਘਰੋਂ ਰੋਟੀ ਆਉਂਦੀ ਇੱਥੇ ਬਹਿ ਕੇ ਖਾਣਾ ਤੂੰ?
ਹੋਰ ਯਾਰ ਇਹ ਵੀ ਗੱਲ ਸੀ।
ਅੱਛਾ, ਐਂ ਬਹਿ ਕੇ ਖਾ ਲੈਣਾ। ਮਾੜੀ ਮੋਟੀ ਸਫਾਈ ਕਰ ਲਓ ਇਹਨੂੰ।
ਨਹੀਂ ਨਹੀਂ ਠੀਕ ਆ, ਸਫਾਈ ਚਾਹੀਦੀ ਹਨਾ ਮੋਟਰ ਤੇ।
ਆ ਕਿੱਥੇ ਰੱਖਿਆ? ਇਹ ਮੋਟਰ ਤੇ ਪਾਇਆ ਹੁੰਦਾ?
ਮੈਂ ਵੀ ਆਖੀ ਮੈਂ ਮੋਟਰ ਕਾਹਤੋਂ ਸੜ ਜਾਂਦੀ ਆ, ਵੀ ਗੱਲ ਸਹੀ ਵੀ ਟੱਕਣੀ ਨਹੀਂ ਤੇ ਮੋਟਰ ਸੜਨੀ।
ਨਹੀਂ ਨਹੀਂ, ਅੱਛਾ ਆ ਮੋਟਰ ਤੇ ਪਾਉਣਾ ਤੇ ਪੈ ਇੱਥੇ ਸਾਈਡ ਤੇ ਸੀਗਾ।
ਹੋਰ ਮੈਂ ਇਹ ਪਾ ਦਿੰਨਾ
ਮੋਟਰ ਕਿੱਥੇ ਆ? ਮੋਟਰ ਦਾ ਉਹ ਪਈ ਆ।
ਗੱਲ।
ਕੋਈ ਜਵਾਕ ਮੰਨ ਲਾ ਬਾਈ ਚਾਂਸ ਕੋਈ ਕੱਖ ਕੁੱਖ ਚੁਗਣ ਵਾਲਾ ਆਉਂਦਾ, ਐ ਹੱਥ ਲਾ ਲੇ ਤੇ ਫੇਰ ਆ ਕੇਬਲ ਆ, ਬਾਈ ਚਾਂਸ ਬੰਦਾ ਕੋਈ ਮੰਨ ਲਾ ਤੇਰੇ ਕੋਲ ਗੱਲ ਕਰਨ ਦੇ ਬਹਾਨੇ ਖੜ ਜਾਂਦਾ, ਆ ਕੀ ਜਲੂਸ ਕੱਢਿਆ ਤੂੰ?
ਆਹੋ ਆਹੋ ਤੇਰੀ ਨਹੀਂ ਮਣੀ ਗੱਲ ਸੀ, ਮੈਂ ਪਾਉਣਾ। ਹਾਂ ਨਾ ਲੱਗ ਜੇ ਮੌਤ ਹੋ ਜੇ ਹਨਾ, ਮੁੜ ਕੇ ਅਗਲੇ ਨੂੰ ਨਹੀਂ ਮਣੀ ਗੱਲ ਸਹੀ।
ਮੁੜ ਕੇ ਕਹਿ ਦੇਣਾ ਬਈ ਉਹ ਬੰਦੇ ਦੀ ਨਿਗਾਹ ਬਹੁਤ ਭੈੜੀ ਸੀ, ਆਣ ਕੇ ਮੈਨੂੰ ਐਂ ਕਹਿ ਗਿਆ ਤੇ ਮੇਰੀ ਆਹ ਕੰਮ ਹੋ ਗਿਆ।
ਉਹ ਚੱਲ ਨਹੀਂ ਸਹੀ ਗੱਲ ਤੇਰੀ ਵੀ ਇਹ ਕਈ ਯਾਨੀ ਕਿ ਕੁੱਲ ਮਿਲਾ ਕੇ ਯਾਰ ਆਪਦੇ ਚ ਔਗਣ ਨਹੀਂ ਵੇਖਣਾ ਨਾ, ਅਗਲੇ ਚ ਔਗਣ ਵੇਖੀ ਜਾਣਾ।
ਹਾਂ, ਆਪਦਾ ਕਸੂਰ ਨਹੀਂ ਵੇਖਣਾ, ਗਾਂਹ ਕਹਿ ਦੇਣਾ ਬਈ ਉਹ ਬੰਦਾ ਐ ਸੀ, ਉਹਨੇ ਮੈਨੂੰ ਐ ਕਰਤਾ, ਐ ਹੋ ਗਿਆ।
ਉਹ ਬੰਦੇ ਦੀ ਨਿਗਾਹ ਮਾੜੀ ਸੀ, ਉਹ ਤਾਂ ਐ ਸੀ ਹਨਾ, ਆਪਦਾ ਸੰਦ ਸੰਭਾਲਣਾ ਨਹੀਂ ਹਨਾ। ਕੁੱਲ ਮਿਲਾ ਕੇ ਤੇਰਾ ਕਹਿਣ ਦਾ ਮਤਲਬ ਇਹ ਆ।
ਕੋਈ ਹਾਲ ਤੁਹਾਡਾ ਹਾਲ ਹੀ ਨਹੀਂ ਕੋਈ, ਤੁਸੀਂ ਗੁਰੂਓ ਹਾਲ ਹੀ ਨਹੀਂ ਕੋਈ ਤੁਹਾਡਾ, ਤੁਸੀਂ ਲੋਕਾਂ ਨੂੰ ਕੀ ਮੱਤ ਦੋਗੇ?
ਲੈ ਵੀ ਸੱਜਣਾ, ਕੱਲ ਨੂੰ ਪਹਿਲਾਂ ਤਾਂ ਕੋਠੀ ਪਊ, ਫਿਰ ਆ ਸਟਾਰਟਰ ਨਵਾਂ ਲੱਗੂ ਬਾਕਾਇਦਾ।
ਹੂੰ, ਅੱਛਾ, ਦੇਖ ਲਾਂਗੇ ਕੱਲ੍ਹ ਨੂੰ ਵੀ ਆਏ ਨੂੰ।
ਸੱਜਣੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਵਹਿਮਾਂ ਭਰਮਾਂ 'ਚ ਕੁਛ ਨਹੀਂ ਰੱਖਿਆ ਹਨਾ। ਆਪਾਂ ਇਹ ਬੰਦੇ ਦੀ ਨਿਗਾਹ ਮਾੜੀ, ਸਾਡੀ ਕਣਕ ਸਾੜਤੀ, ਉਹਦੇ 'ਚ ਕੋਈ ਨਾ ਕੋਈ ਕਸੂਰ ਆਪਦਾ ਹੁੰਦਾ, ਅਗਲੇ ਦਾ ਕੋਈ ਕਸੂਰ ਨਹੀਂ। ਹੁਣ ਆ ਜਿਹੜੀ ਮੋਟਰ ਆ, ਚਲੋ ਢੱਕਣੀ ਆਪਾਂ, ਹੁਣ ਇਹ ਮੋਟਰ ਢਕੀ ਨਹੀਂ, ਹੁਣ ਇਹ ਢੱਕਣ ਦਾ ਫਰਜ਼ ਤਾਂ ਮੇਰਾ। ਇੱਕ ਦੋ ਵਾਰਾਂ ਸੜ ਗਈ ਤੇ ਆਪਾਂ ਕਹਿ ਦਿੰਦੇ ਯਾਰ ਫਲਾਣੇ ਨੇ ਚਲਾਈ ਸੀ ਮੋਟਰ ਸੜ ਗਈ। ਹੁਣ ਅਗਲਾ ਯਾਰ ਮੰਗਵੀਂ ਚੀਜ਼ ਤਾਂ ਮੰਗ ਹੀ ਲੈਂਦਾ ਮਣੀ, ਹਨਾ।
ਮੰਗ ਲੈਂਦਾ।
ਹੁਣ ਇਹ ਚ ਫਾਲਟ ਕੀ ਆ ਵੀ ਇਹਦੇ ਚ ਹੁਣ ਮੋਟਰ ਮੀਂਹ ਕਣੀ ਦਾ ਪਾਣੀ ਪੈਂਦਾ ਹੀ ਰਹਿੰਦਾ ਅਕਸਰ, ਤੇ ਸੜਦੀ ਉਸ ਕਾਰਨਾਂ ਤੇ ਕੱਢ ਆਪਾਂ ਅਗਲੇ ਦਾ ਜਲੂਸ ਦਿੰਨੇ। ਇੱਕ ਆਪਾਂ ਸੁਬਾਹ ਉੱਠਦੇ ਸਾਰੇ ਆਣ ਕੇ ਪਹਿਲਾਂ ਆਣ ਕੇ ਜਿੱਥੋਂ ਆਪਾਂ ਰੋਟੀ ਖਾਣੀ ਹੁੰਦੀ ਆ, ਹੈ ਰੋਟੀ ਰੋਜੀ ਆਪਣਾ ਬੱਚੇ ਆਪਣੇ ਬਾਹਰ ਭੇਜਦੀ ਜਿਹੜੀ ਫਸਲ, ਉਹਦੇ ਤੇ ਆਪਾਂ ਆਣ ਕੇ ਮੂਤ ਦਿੰਨੇ ਪਹਿਲਾਂ, ਹੈ।
ਉੱਥੇ ਆਣ ਕੇ ਮੂਤ ਦਿੰਦੇ ਆ।
ਤਾਂ ਦੋਸਤੋ ਇਹ ਤਿੰਨ ਗਲਤੀਆਂ ਤੁਸੀਂ ਬਿਲਕੁਲ ਵੀ ਨਾ ਕਰੋ ਤਾਂ ਜ਼ਿੰਦਗੀ 'ਚ ਤੁਸੀਂ ਸਫਲ ਹੀ ਸਫਲ ਆ।
ਵਹਿਮਾਂ ਭਰਮਾਂ 'ਚ ਕੁਛ ਨਹੀਂ ਪਿਆ।
ਵਹਿਮਾਂ ਭਰਮਾਂ 'ਚ ਕੁਛ ਨਹੀਂ ਰੱਖਿਆ। ਜੇਕਰ ਵੀਡੀਓ ਚੰਗੀ ਲੱਗੀ 1 ਮਿਲੀਅਨ ਵਿਊ ਇੱਤੇ ਆ ਗਏ ਤੇ ਇਹਦੇ ਵਹਿਮ ਭਰਮ ਤੇ ਇੱਕ ਬਹੁਤ ਵਧੀਆ ਵੀਡੀਓ ਬਣਾਈ ਜਾਏਗੀ। ਤੇ ਇੱਕ ਵੀਡੀਓ ਆ ਰਹੀ ਆ ਸਾਡੀ ਜ਼ਿੰਮੇਵਾਰੀ, ਜਿਹਦੇ 'ਚ ਕਿ ਕਾਫੀ ਕਰੈਕਟਰ ਨੇ, ਕੋਸ਼ਿਸ਼ ਆ ਤੇ ਬੈਸਟ ਤੋਂ ਬੈਸਟ ਐਕਟਰ ਸਾਨੂੰ ਮਿਲਣ ਤੇ ਚੰਗੀ ਅਸੀਂ ਉਹ ਵੀਡੀਓ ਦਾ ਸਕਰੀਨ ਪਲੇ ਤੁਹਾਡੇ ਅੱਗੇ ਰੱਖੀਏ।
ਹਾਂ, ਬਣਾਈ ਜਾਵੇਗੀ।
ਜੇਕਰ ਇਸ ਵੀਡੀਓ ਤੇ 1 ਮਿਲੀਅਨ ਵਿਊ ਆਉਣਗੇ ਤਾਂ ਅਸੀਂ ਉਹ ਵੀਡੀਓ ਅਪਲੋਡ ਕਰਾਂਗੇ।
ਹਾਂ।
ਕਿਉਂ ਵੀ ਬਣੀ? ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Okay bye.